ਕਿਉਂਕਿ ਜ਼ਿੰਦਗੀ 'ਚ ਇਨਸਾਨ ਬਹੁਤ ਵਾਰੀ ਡੋਲਦਾ ਹੈ ਤੇ ਇਸੇ ਕਰਕੇ ਮੋਟੀਵੇਸ਼ਨਲ Song ਹੈ ਇਹਦਾ ਵੀ ਡੋਲਣਾ ਨਹੀਂ ਹੈ,
ਮੰਜ਼ਿਲ ਤਾਂ ਖੁਦ ਅੱਗੋਂ ਲੈਣ ਆਊਗੀ ਜੱਟਾ ਡੋਲੀ ਨਾ।
ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਫਿਲਮ ਦੇ ਅੰਦਰ, ਕਿਉਂਕਿ ਇਹ ਆਪ ਵੀ ਇੱਕ ਗੱਤਕੇ ਦੇ ਬਹੁਤ ਵੱਡੇ ਖਿਡਾਰੀ ਨੇ।
ਕਿਰਨਦੀਪ, ਮੈਂ ਤੈਨੂੰ ਹਾਰਨਾ ਤਾਂ ਨਹੀਂ ਸਿਖਾਇਆ? ਉੱਠ ਮੇਰਾ ਪੁੱਤ।
ਹੁਣ ਇਹ ਜਿਹੜੀ ਫਿਲਮ ਆ ਰਹੀ ਹੈ, ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਚੈਲੰਜ ਹੈ, ਜਿਹੜੀ ਕਿ ਗੱਤਕੇ ਦੇ ਉੱਤੇ ਫਿਲਮ ਹੈ।
ਡੋਲੀ ਨਾ, ਤੈਨੂੰ ਮੰਜ਼ਿਲ ਤਾਂ ਖੁਦ ਅੱਗੋਂ ਲੈਣ ਆਊਗੀ ਜੱਟਾ ਡੋਲੀ ਨਾ।
ਅਸੀਂ ਫਿਲਮ Jatta Dolie Na ਦੀ ਸਾਰੀ ਟੀਮ ਤੁਹਾਡੇ ਸਾਹਮਣੇ ਬਿਰਾਜਮਾਨ ਹੈ ਤੇ ਮੈਂ ਚਾਹਾਂਗਾ ਕਿ ਵੀ ਆਪ ਜੀ ਸਭ ਵਨ ਟੂ ਵਨ ਕੋਈ ਗੱਲ ਕਰਨਾ ਚਾਹੇ, ਅਸੀਂ ਉਹ ਬਾਅਦ ਚੋਂ ਕਰਾਂਗੇ। ਪਹਿਲੇ ਥੋੜ੍ਹਾ ਥੋੜ੍ਹਾ ਅਸੀਂ ਦੱਸਣਾ ਚਾਹਾਂਗੇ, ਜਿਸ ਤਰ੍ਹਾਂ ਕਿ ਆਪਣੇ ਵੀਰ ਨੇ ਸਾਰਾ ਦੇ ਬਾਰੇ ਇੰਟਰੋਡਕਸ਼ਨ ਦੇ ਹੀ ਦਿੱਤੀ ਹੈ। ਤੇ ਇਹ ਫਿਲਮ ਜਿਹੜੀ ਹੈ ਆਪਣੇ ਆਪ 'ਚ ਇੱਕ ਅਲੱਗ ਹੀ ਫਿਲਮ ਹੈਗੀ ਹੈ ਤੇ ਤੁਸੀਂ ਟ੍ਰੇਲਰ ਤੋਂ ਵੀ ਦੇਖ ਲਿਆ ਹੋਣਾ ਵੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਹ 'ਚ ਦੇਖਣ ਨੂੰ ਮਿਲੀਆਂ ਹੋਣਗੀਆਂ, ਬਹੁਤ ਫਿਲਮ 'ਚ ਵੇਰੀਏਸ਼ਨ ਹੈਗਾ ਵੇ। ਫਿਲਮ ਜਿਹੜੀ ਹੈ, ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਨੇ ਆਪਾਂ ਸਭ ਨੂੰ ਦੇਖਣੀਆਂ ਚਾਹੀਦੀਆਂ ਨੇ। ਜਦੋਂ ਵੀ ਕੋਈ ਸਾਡੀ ਇੱਦਾਂ ਦੀ ਵਿਰਾਸਤ ਦੀ, ਵਿਰਸੇ ਦੀ, ਸਾਡੇ ਸੱਭਿਆਚਾਰ ਦੀ, ਸਾਡੇ ਕਲਚਰ ਦੀ ਜਾਂ ਕਿਸੇ ਵੀ ਚੀਜ਼ ਨੂੰ, ਪੁਰਾਤਨ ਚੀਜ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰੇ ਕੋਈ ਵੀ ਰਾਈਟਰ, ਡਾਇਰੈਕਟਰ, ਪ੍ਰੋਡਿਊਸਰ ਕੋਈ ਦਿਖਾਉਂਦਾ, ਬਹੁਤ ਮਿਹਨਤ ਹੁੰਦੀ ਉਹਦੇ ਪਿੱਛੇ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਇਹੋ ਜਿਹੀਆਂ ਫਿਲਮਾਂ ਨੂੰ ਅੱਗੇ ਵੱਧ ਤੋਂ ਵੱਧ ਹੋ ਕੇ ਸਾਨੂੰ ਦੇਖਣਾ ਚਾਹੀਦਾ ਹੈ ਕਿ ਸਾਡੇ ਵਿਰਸੇ, ਸਾਡੇ ਇਤਿਹਾਸ ਦੇ ਬਾਰੇ ਜਿਹੜੀ ਗੱਲਬਾਤ ਪਤਾ ਲੱਗੇ। ਤੇ ਬਾਕੀ ਮੇਰੇ ਨਾਲ ਦੇਖੋ ਪ੍ਰਭ ਗਰੇਵਾਲ ਜੀ ਬੈਠੇ ਨੇ, ਬਹੁਤ ਅੱਛੇ ਐਕਟਰ ਨੇ ਔਰ ਆਪ ਸਭ ਨੇ ਇਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਦੇਖੀਆਂ ਵੀ ਨੇ। ਤੇ ਮੇਰੇ ਨਾਲ ਕਿਰਨਦੀਪ ਰਾਏ, ਜਿਨ੍ਹਾਂ ਦੀ ਇਹ ਤੀਸਰੀ ਫਿਲਮ ਹੈ ਔਰ ਹਰ ਫਿਲਮ 'ਚ ਇਹਨਾਂ ਨੇ ਇੱਕ ਵੱਖਰਾ ਹੀ ਮਤਲਬ ਕਿ ਕੰਮ ਕੀਤਾ ਹੈ। ਉਹ ਤੋਂ ਹੀ ਫਿਲਮਾਂ ਦੇਖੀਆਂ, ਜਿੱਦਾਂ ਜਿੰਦਰਾ ਫਿਲਮ ਹੈ, ਸੌ ਮਿੱਟੀ ਦੀ। ਹੁਣ ਇਹ ਜਿਹੜੀ ਫਿਲਮ ਆ ਰਹੀ ਹੈ, ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਚੈਲੰਜ ਹੈ, ਜਿਹੜੀ ਕਿ ਗੱਤਕੇ ਦੇ ਉੱਤੇ ਫਿਲਮ ਹੈ। ਆਪਣੇ ਸਿੱਖ ਇਤਿਹਾਸ ਜਿਹੜਾ ਹੈ, ਆਪਣੀ ਛੇਵੀਂ ਪਾਤਸ਼ਾਹੀ ਸ਼੍ਰੀ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਗੱਤਕੇ ਦੀ ਸ਼ੁਰੂਆਤ ਕੀਤੀ ਸੀ ਤੇ ਆਪਣੇ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਅਨੇਕਾਂ ਸ਼ਸਤਰਾਂ ਨੂੰ ਵੀ ਸ਼ਾਮਿਲ ਕਰਕੇ ਤੇ ਸਿੱਖ ਸ਼ਸਤਰ ਵਿੱਦਿਆ ਦਾ ਨਾਮ ਦਿੱਤਾ, ਜਿਹੜਾ ਕਿ ਸਿੱਖ ਮਾਰਸ਼ਲ ਆਰਟ ਦੇ ਨਾਂ ਤੇ ਜਾਣਿਆ ਜਾਂਦਾ ਹੈ। ਤੇ ਸਾਡੇ ਲਈ ਬੜੀ ਵੱਡੀ ਗੱਲ ਹੈ ਸਾਰਿਆਂ ਲਈ ਕਿ ਇਸ ਤਰ੍ਹਾਂ ਦੀ ਫਿਲਮ ਸਾਡੇ ਸਾਹਮਣੇ ਰੂਬਰੂ ਹੋਣ ਜਾ ਰਹੀ ਹੈ। ਤੇ ਮੈਂ ਚਾਹਾਂਗਾ ਕਿ ਅਗਲੀ ਗੱਲਬਾਤ ਜਿਹੜੀ ਹੈ ਉਹ ਆਪਣੇ ਪ੍ਰਭ ਗਰੇਵਾਲ ਜੀ ਕਰਨ ਤੇ ਆਪਣੇ ਜਿੰਨੇ ਵੀ ਐਕਟਰਸ ਨੇ, ਕੋ ਐਕਟਰਸ ਵੀ ਨੇ, ਸਾਰੇ ਜਾਣੇ ਅਸੀਂ ਆਪ ਸਭ ਨੂੰ ਫਿਲਮ ਦੀ ਛੋਟੀ ਛੋਟੀ ਡਿਟੇਲ ਦਾਂਗੇ। ਬਾਕੀ ਡਿਟੇਲ ਜਿਹੜੀ ਹੈ ਅਸੀਂ ਫਿਲਮ ਦੇ ਰਾਹੀਂ ਸਾਰੇ ਦੇਖਾਂਗੇ ਤਾਂ ਬਹੁਤ ਅੱਛਾ ਲੱਗੇਗਾ, ਕਿਉਂਕਿ ਜ਼ਿੰਦਗੀ ਦੇ ਅੰਦਰ ਜਦੋਂ ਸਾਨੂੰ ਕਿਸੇ ਚੀਜ਼ ਦਾ ਸਸਪੈਂਸ ਨਜ਼ਰ ਆਉਂਦਾ ਨਾ, ਤੇ ਉਹਦੀ ਜਿਹੜੀ ਹੈ ਜਦੋਂ ਸਾਡੇ ਸਾਹਮਣੇ ਉਹ ਚੀਜ਼ ਆ ਜਾਵੇ ਤੇ ਸਾਨੂੰ ਖੁਸ਼ੀ ਬਹੁਤ ਹੁੰਦੀ ਹੈ। ਤੇ ਮੈਂ ਚਾਹਾਂਗਾ ਉਹ ਖੁਸ਼ੀ ਨੂੰ ਸਿਨੇਮੇ ਦੇ ਅੰਦਰ ਹੀ ਸਾਂਝਾ ਕੀਤਾ ਜਾਏ। ਤੇ ਮੇਰੇ ਨਾਲ ਅੱਗੇ ਕਿਰਨਦੀਪ ਰਾਏ ਜੀ ਦੇ ਨਾਲ ਬੈਠੇ ਨੇ ਸਭ ਤੋਂ, ਅਸੀਂ ਬਾਬਾ ਬੋਹੜ ਹੀ ਕਵਾਂਗੇ ਇਹਨਾਂ ਨੂੰ, ਆਪਣਾ ਬਾਬਾ ਜਰਨੈਲ ਸਿੰਘ ਜੀ, ਕਿਉਂਕਿ ਇਹਨਾਂ ਦੀ ਬਦੌਲਤ ਹੀ ਇਹ ਫਿਲਮ ਦੀ ਜਿਹੜੀ ਸ਼ੁਰੂਆਤ ਹੋਈ ਹੈ ਔਰ ਇਹਨਾਂ ਦੀ ਬਦੌਲਤ ਹੀ ਇਹ ਫਿਲਮ ਅੱਗੇ ਆਪ ਸਭ ਦੇ ਅੱਗੇ ਆਈ ਹੈ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਫਿਲਮ ਦੇ ਅੰਦਰ, ਕਿਉਂਕਿ ਇਹ ਆਪ ਵੀ ਇੱਕ ਗੱਤਕੇ ਦੇ ਬਹੁਤ ਵੱਡੇ ਖਿਡਾਰੀ ਨੇ। ਔਰ ਔਰ ਸਾਡੇ ਨਾਲ ਅੱਗੇ ਸਨੀ ਭਾਜੀ ਬੈਠੇ ਨੇ, ਇਹ ਗੱਤਕੇ ਦੇ ਉਸਤਾਦ ਬਣੇ ਨੇ ਇਹਦੇ ਚ ਫਿਲਮ ਦੇ ਅੰਦਰ। ਤੇ ਹਾਲਾਂਕਿ ਗੱਤਕਾ ਨਹੀਂ ਆਉਂਦਾ ਸੀ ਇਹਨਾਂ ਨੂੰ, ਗੱਤਕਾ ਪਹਿਲੇ ਇਹਨਾਂ ਨੂੰ ਸਿਖਾਇਆ ਜਾਂਦਾ ਸੀਗਾ, ਫਿਰ ਇਹ ਗੱਤਕਾ ਫਿਲਮ ਦੇ ਅੰਦਰ ਸਿਖਾਉਂਦੇ ਸੀਗੇ ਆਪਣੇ ਹੀਰੋ ਸਾਹਿਬ ਨੂੰ। ਤੇ ਹੀਰੋ ਸਾਹਿਬ ਜਿਹੜੇ ਸੀਗੇ ਆਪਣੇ ਪਹਿਲੇ ਹੀ ਗੱਤਕੇ ਨੂੰ ਜਾਣਦੇ ਸੀਗੇ। ਤੇ ਉਸ ਦੇ ਨਾਲ ਅੱਗੇ ਮੇਰਾ ਬੇਟਾ ਹੈ ਗੁਰਪ੍ਰੀਤ, ਬੀਐਮਪੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਤੇ ਗੁਰਪ੍ਰੀਤ ਬੀਐਮਪੀ ਨੇ ਇਸ ਫਿਲਮ ਦਾ ਜਿਹੜਾ ਮਿਊਜ਼ਿਕ ਹੈ ਉਹ ਇਹਨੇ ਕੀਤਾ ਹੈਗਾ। ਇਹ 'ਚ ਬਹੁਤ ਸਾਰੇ ਵੱਡੇ ਵੱਡੇ ਆਰਟਿਸਟ ਨੇ ਜਿਨ੍ਹਾਂ ਨੇ ਗਾਇਆ ਹੈ। ਟਾਈਟਲ Song ਜਿਹੜਾ ਗਾਇਆ ਹੈ ਉਹ ਆਪਣੇ ਦਲੇਰ ਮਹਿੰਦੀ ਸਾਹਿਬ ਨੇ ਗਾਇਆ ਹੈ, Jatta Dolie Na, ਕਿਉਂਕਿ ਜ਼ਿੰਦਗੀ 'ਚ ਇਨਸਾਨ ਬਹੁਤ ਵਾਰੀ ਡੋਲਦਾ ਹੈ ਤੇ ਇਸੇ ਕਰਕੇ ਮੋਟੀਵੇਸ਼ਨਲ Song ਹੈ ਇਹਦਾ ਵੀ ਡੋਲਣਾ ਨਹੀਂ ਹੈ। ਸਾਡੇ ਮਾਪੇ, ਸਾਡੇ ਆਪਣੇ ਜਿਹੜੇ ਚਾਹਣ ਵਾਲੇ ਵੀ ਲੋਕ ਨੇ, ਹਮੇਸ਼ਾ ਸਾਨੂੰ ਕਹਿੰਦੇ ਆ ਵੀ ਹਾਂ ਵੀ ਇਹ ਕੰਮ ਨੂੰ ਕਰਨਾ ਹੈ, ਡੋਲਣਾ ਨਹੀਂ ਹੈ, ਠੀਕ ਹੈ। ਤੇ ਇਹਦੇ ਵਿੱਚ ਪਹਿਲਾ ਗੀਤ ਜਿਹੜਾ ਟਾਈਟਲ Song ਦਲੇਰ ਮਹਿੰਦੀ ਸਾਹਿਬ ਨੇ ਗਾਇਆ ਹੈ, ਦੂਸਰਾ ਜਿਹੜਾ ਸੈਡ Song ਹੈ ਉਹ ਨਛੱਤਰ ਗਿੱਲ ਸਾਹਿਬ ਨੇ ਗਾਇਆ ਹੈ, ਤੇ ਤੀਸਰਾ ਜਿਹੜਾ ਹੈ ਅਟਰੈਕਸ਼ਨ Song ਹੈ ਇਹ ਫਿਰੋਜ਼ ਖਾਨ ਨੇ ਗਾਇਆ ਹੈ। ਉਹ ਬਹੁਤ ਅੱਛੀ ਆਵਾਜ਼ ਹੈ, ਆਪ ਸਭ ਨੂੰ ਪਤਾ, ਸਾਰੀਆਂ ਅੱਛੀਆਂ ਆਵਾਜ਼ਾਂ ਨੇ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਸੁਣਾਈ ਦੇਣਗੀਆਂ। ਫਿਰ ਇਹ 'ਚ ਇੱਕ ਲਵ Song ਹੈ ਜਿਹੜਾ ਕਿ ਆਪਣਾ ਰੋਸ਼ਨ ਪ੍ਰਿੰਸ ਸਾਹਿਬ ਨੇ ਗਾਇਆ ਹੈ। ਇਹ 'ਚ ਆਪ ਸਭ ਲਈ ਨੱਚਣ ਟੱਪਣ ਲਈ ਵੀ ਇੱਕ ਐਸਾ ਗੀਤ ਹੈ ਜਿਹੜਾ ਕ੍ਰੈਡਿਟ Song ਹੈ, ਸ਼ਿਪਰਾ ਗੋਇਲ ਜੀ ਨੇ ਗਾਇਆ ਹੈ। ਤੇ ਇੱਕ ਇਹਦੇ 'ਚ ਕਲੱਬ Song ਹੈ, ਕਿਉਂਕਿ ਅੱਜ ਦੀ ਜਨਰੇਸ਼ਨ ਜਿਹੜੀ ਕਲੱਬਾਂ 'ਚ ਵੀ ਜਾਂਦੀ ਹੈ, ਤੇ ਉਹ ਕਲੱਬ Song ਜਿਹੜਾ ਹੈ ਉਹ ਆਪਣਾ ਜੇ ਐਸ ਐਲ ਸਿੰਘ ਦਿੱਲੀ ਤੋਂ ਨੇ, ਬਹੁਤ ਅੱਛੇ ਮਿਊਜ਼ਿਕ ਡਾਇਰੈਕਟਰ ਵੀ ਨੇ ਔਰ ਸਿੰਗਰ ਵੀ ਨੇ, ਉਹਨਾਂ ਨੇ ਗਾਇਆ ਹੈ। ਸਭ ਸਭ ਨੇ ਆਪਣੀ ਅਲੱਗ-ਅਲੱਗ ਭੂਮਿਕਾਵਾਂ ਜਿਹੜੀਆਂ ਨੇ ਇਸ ਫਿਲਮ 'ਚ ਦਿਖਾਈਆਂ ਨੇ। ਇੱਕ ਬਹੁਤ ਵਧੀਆ ਚੀਜ਼ ਤੁਹਾਡੇ ਸਾਹਮਣੇ ਆ ਰਹੀ ਹੈ ਤੇ ਮੇਰੀ ਆਪ ਸਭ ਅੱਗੇ ਗੁਜ਼ਾਰਿਸ਼ ਹੈ ਕਿ ਇਸ ਫਿਲਮ ਨੂੰ ਆਪ ਸਭ ਨੇ ਦੇਖਣਾ ਹੈ ਔਰ ਦੇਖੋਗੇ ਆਪਣੇ ਸਿੱਖੀ ਬਾਰੇ, ਆਪਣੇ ਇਤਿਹਾਸ ਬਾਰੇ, ਆਪਣੇ ਵਿਰਸੇ ਬਾਰੇ, ਆਪਣੇ ਕਲਚਰ ਬਾਰੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਤੁਹਾਨੂੰ ਪਤਾ ਲੱਗਣਗੀਆਂ। ਇਹਦੇ ਨਾਲ ਹੀ ਮੈਂ ਇਜਾਜ਼ਤ ਚਾਹਾਂਗਾ।